ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਵੀਰੇ? ਉਮੀਦ ਕਰਦਾ ਵੀ ਸਾਰੇ ਠੀਕ ਠਾਕ ਹੋਵੋਗੇ। ਵੀਰੇ ਅੱਜ ਆਏ ਆ ਮੈਂ ਤੇ ਮੇਰਾ ਬਾਪੂ ਸੁਸਾਇਟੀ 'ਚ, ਸੁਸਾਇਟੀ ਤਾਰਨ ਆਏ ਆ ਤੇ ਕੱਲ੍ਹ ਨੂੰ ਲੈ ਜਾਵਾਂਗੇ ਖਾਦ। ਸੁਸਾਇਟੀ ਵਾਲੇ ਆ ਵੀ ਦਿੰਦੇ ਆ ਕਿਰਾਏ ਤੇ। ਟਰੈਕਟਰ ਵੀ ਆ, ਡਰਿੱਲ ਵੀ ਆ, ਕੰਪਿਊਟਰ ਕਰਾਹ ਵੀ ਆ। ਆਹ ਖੜ੍ਹਾ। ਖਾਦ ਲੈਣ ਆਏ ਆ, ਗੱਡੀ ਆਈ ਹੋਈ ਆ ਖਾਦ ਦੀ ਅੱਜ। ਯੂਰੀਆ ਹੈ ਨਹੀਂ ਸੀ, ਅੱਜ ਆਈ ਆ। ਖਾਦ ਲੈਣ ਆਏ ਆ, ਕੱਲ੍ਹ ਨੂੰ ਲੈ ਕੇ ਜਾਵਾਂਗੇ ਖਾਦ ਹੁਣ। ਸੁਸਾਇਟੀ ਤਾਰਨ ਆਏ ਆ। ਆਹ ਕਿਹੜੀ ਆ ਯੂਰੀਆ? ਕੱਲ੍ਹ ਨੂੰ ਲੈ ਆਣੀ ਚੱਕ ਕੇ। ਕੱਲ੍ਹ ਨੂੰ ਲੈ ਜਾਈਏ। ਗਾੜੀ ਅੰਦਰ।